ਹਾਂਜੀ, ਪਿੰਡ ਭੰਮੇ ਖੁਰਦ ਦੇ ਬਾਰੇ ਤੁਸੀਂ ਸੁਣਿਆ ਹੋਣਾ ਕਿ ਭੰਮੇ ਖੁਰਦ ਦੇ ਵਿੱਚ 2 ਕਿੱਲੇ ਜੰਗਲ ਜਿਹੜਾ ਉਹ ਵਾਹਤਾ ਸੀਗਾ, ਲੱਗੇ ਵੇ ਬੂਟੇ ਵਾਹਤੇ ਸੀਗੇ 2 ਸਾਲ ਪੁਰਾਣੇ। ਸੋ ਆਹ ਆਲੇ ਦੁਆਲੇ ਤਾਰ ਖੜੀ ਸੀ, ਤਾਰ ਵੀ ਪੱਟ ਕੇ ਲੈ ਗਏ ਸੀਗੇ। ਤੇ ਉਸ ਦਿਨ ਅਸੀਂ ਇੱਥੇ ਆ ਕੇ ਬੋਲੇ ਸੀਗੇ ਵੀ ਇਹ ਜਿਹੜੀ ਇਹ ਵਾਹਣ ਆ ਜਿਹੜਾ ਇਹ ਠੇਕੇ ਤੇ ਦਿੱਤਾ ਸੀ, ਤੇ ਵਾਹਣ ਠੇਕੇ ਤੇ ਦੇ ਕੇ ਦਰਖਤ ਪੱਟਤੇ ਸੀਗੇ, ਤਾਰ ਵੀ ਪੱਟ ਕੇ ਲੈ ਗਏ ਸੀ ਇੱਥੋਂ। ਹੈਲੋ, ਹਾਂਜੀ ਮੈਡਮ BDO ਜੀ, ਲੱਖਾ ਸਿੰਘ ਸਿਧਾਣਾ ਬੋਲਦਾ ਜੀ। ਅੱਛਾ ਜੀ, ਇੱਕ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਉਹ ਦੁਬਾਰੇ 2 ਕਿੱਲੇ ਚ ਲਾਤੇ ਬੂਟੇ। ਹਾਂ, ਉਹ ਪਹਿਲਾਂ ਤੁਹਾਡੀ ਗਲਤੀ ਤਾਂ ਬਹੁਤ ਵੱਡੀ ਸੀ ਨਾ ਜੀ, ਪਹਿਲਾਂ ਵਾਹਣ ਠੇਕੇ ਤੇ ਲਾ ਕੇ ਲੱਗੇ ਲਵਾਏ ਬੂਟੇ ਪਟਾਤੇ ਸੀਗੇ। ਚਲੋ ਹੁਣ ਤੁਹਾਡਾ ਧੰਨਵਾਦ ਆ ਮੈਡਮ ਇਸ ਗੱਲੋਂ ਵੀ ਤੁਸੀਂ ਲਵਾਤਾ, ਪਰ ਹੁਣ ਇਕੱਲੀ ਖਾਨਾ ਪੂਰਤੀ ਨਾ ਹੋਵੇ, ਇਹਨੂੰ ਸਾਂਭ ਵੀ ਲਿਓ, ਬੂਟੇ ਬਾਟੇ ਨੂੰ ਪਾਣੀ ਵੀ ਪਾਉਂਦੇ ਰਹੋ। ਹਾਂ, ਐ ਨਾ ਹੋਵੇ ਵੀ ਆਪਾਂ ਇੱਕ ਵਾਰੀ ਲਾਤਾ, ਠੀਕ ਆ, ਦਿਖਾਤਾ ਤੇ ਮੁੜ ਕੇ ਇੱਥੇ ਖੜੇ ਸੁੱਕ ਜਾਣ। ਬਾਈ ਜੇ ਪਹਿਲਾਂ ਹੀ ਕਰਿਆ ਹੁੰਦਾ 2 ਸਾਲ ਦੇ ਬੂਟੇ ਵਾਹੁਣੇ ਨਾ ਪੈਂਦੇ ਮੈਡਮ। ਚਲੋ ਹੁਣ ਖਿਆਲ ਰੱਖਿਓ ਜੀ, ਮਿਹਰਬਾਨੀ ਜੀ। ਸੋ ਆਪਾਂ ਜਿਹੜੀ ਗੱਲ ਕਰਦੇ ਆਂ ਵੀ ਜੇ ਅਸੀਂ ਮਾੜਾ ਮੋਟਾ ਉਜਰ ਕਰ ਲਈਏ, ਮਾੜੀ ਮੋਟੀ ਹਿੰਮਤ ਕਰ ਲਈਏ, ਮਿਹਨਤ ਕਰ ਲਈਏ ਨਾ, ਤਾਂ ਮੈਨੂੰ ਲੱਗਦਾ ਵੀ ਦਰਖਤ ਬਚ ਜਾਣਗੇ। ਹੁਣ ਜੇ ਅਸੀਂ ਇੱਥੇ ਆ ਕੇ ਮੈਂ ਬੋਲਿਆ ਸੀਗਾ ਵੀ ਪਿੰਡ ਭੰਮੇ ਜ਼ਿਲ੍ਹਾ ਮਾਨਸਾ 2 ਕਿੱਲੇ ਜਿਹੜਾ ਜੰਗਲ ਲਾਇਆ ਗਿਆ ਸੀ, ਦਰਖਤ ਵਾਹੇ ਗਏ ਸੀਗੇ। ਤੇ ਉਦੋਂ ਬਾਅਦ ਇਹ ਨਾਲ ਦੀ ਨਾਲ ਜਿਹੜਾ ਸਾਰਾ ਪ੍ਰਸ਼ਾਸਨ, ਸਾਰੇ ਅਧਿਕਾਰੀ ਹਰਕਤ 'ਚ ਆਏ ਤੇ ਇਹਨਾਂ ਨੇ ਹੁਣ ਆਹ ਦੇਖ ਲਓ ਵੀ ਆਹ ਲਾ ਵੀ ਦਿੱਤਾ, ਲਾ ਕੇ ਤਾਰ ਤੂਰ ਮਾਰ ਕੇ ਤੇ ਆਲੇ ਦੁਆਲੇ ਖੰਭੇ ਖੁੰਭੇ ਗੱਡ ਕੇ ਇਹਨਾਂ ਨੇ ਇਹਦਾ ਪਾਣੀ ਪੂਣੀ ਦਾ ਪ੍ਰਬੰਧ ਕਰਤਾ ਵੀ ਬੰਦੇ BDO ਕਹਿੰਦੀ ਵੀ ਅਸੀਂ ਰੱਖਦੇ ਪੱਕੇ ਤੌਰ ਦੇ ਉੱਤੇ। ਇਹ ਲਿਖ ਵੀ ਦਿੱਤਾ ਵੀ ਇਹਦੀ ਕਦੇ ਬੋਲੀ ਨਹੀਂ ਹੋਊਗੀ ਤੇ ਰਿਕਾਰਡ ਦੇ ਵਿੱਚ ਇਹ ਦਰਜ ਕਰਤਾ। ਸੋ ਪੰਜਾਬ ਦੇ ਲੋਕੋ, ਜਿੱਥੇ ਕਿਤੇ ਤੁਹਾਨੂੰ ਇਹ ਲੱਗਦਾ ਵੀ ਕੋਈ ਬੰਦਾ ਸਰਕਾਰੀ ਥਾਂ ਦੇ ਉੱਤੇ ਖੜੇ ਦਰਖਤ ਵੱਢ ਰਿਹਾ, ਪੱਟ ਰਿਹਾ, ਕੋਈ ਬੰਦਾ ਨੁਕਸਾਨ ਕਰ ਰਿਹਾ ਕਿਸੇ ਵੀ ਰੂਪ ਦੇ ਵਿੱਚ ਰੁੱਖਾਂ ਦਾ, ਅੱਗਾਂ ਲਾ ਕੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ, ਤਾਂ ਨਾਲ ਦੀ ਨਾਲ ਉਹਦੀਆਂ ਵੀਡੀਓ ਬਣਾ ਕੇ ਵਾਇਰਲ ਕਰੋ। ਉੱਥੇ ਮੌਜੂਦ ਕੋਈ ਅਧਿਕਾਰੀ ਜਿਹੜੇ ਹੈਗੇ ਆ ਜੰਗਲਾਤ ਦੇ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਧਿਆਨ 'ਚ ਇਹ ਮਸਲਾ ਲਿਆਇਆ ਕਰੋ। ਸੋ ਇਹ ਹੱਲ ਹੋ ਜਾਂਦੇ ਆ। ਸੋ ਆਪਾਂ ਲਗਾਤਾਰ ਜਿਹੜੇ ਕਹਿੰਦੇ ਆ ਕੀ ਕਰਦੇ ਆ, ਅਸੀਂ ਆਹ ਕਰਦੇ ਆ।
ਲੈ ਕੇ ਅਸੀਂ ਕੋਈ ਸਸਤਾ ਜਿਹਾ ਮੋਬਾਈਲ ਤੇ ਪਾ ਕੇ 300 ਦਾ ਪੈਕ ਅਸੀਂ ਇਕੱਲੀਆਂ ਟਿੱਪਣੀਆਂ ਕਰਨ ਵਾਲੇ ਨਹੀਂ, ਜਾਂ ਅਸੀਂ ਕਿਸੇ ਦੇ ਖਿਲਾਫ ਕੋਈ ਏਜੰਡਾ ਨਹੀਂ ਚਲਾਉਣ ਵਾਲੇ ਵੀ ਮਿੱਥ ਕੇ ਕਿਸੇ ਦੇ ਖਿਲਾਫ ਏਜੰਡਾ ਚਲਾਉਂਦੇ ਆ। ਅਸੀਂ ਜ਼ਮੀਨੀ ਪੱਧਰ ਤੇ ਕੰਮ ਕਰਦੇ ਆ। ਆਹ ਟਾਹਲੀਆਂ ਦਾ ਪੱਟੀਆਂ ਗਈਆਂ, ਟਾਹਲੀਆਂ ਪੰਜ ਅੱਠ ਟਾਹਲੀਆਂ ਪੱਟੀਆਂ ਗਈਆਂ ਸੀ। ਉਹਨਾਂ ਬੰਦਿਆਂ ਤੇ 10 ਦਿਨ ਲਗਾਤਾਰ ਜ਼ੋਰ ਲਾ ਕੇ 379 ਦਾ ਪਰਚਾ ਕਰਾਇਆ ਚੋਰੀ ਦਾ। ਦੂਜੇ ਪਾਸੇ ਸਰਕਾਰ ਖੜੀ ਸੀ, ਆਹ ਵੀ ਇੱਕ ਪਾਸੇ ਸਰਕਾਰ ਖੜੀ ਸੀ, ਪ੍ਰਸ਼ਾਸਨ ਖੜਾ ਸੀਗਾ। ਪ੍ਰਸ਼ਾਸਨ ਨੇ ਆਪਦੀ ਮਰਜ਼ੀ ਨਾਲ ਹੀ ਬਹਾ ਕੇ ਦਰਖਤ ਤੇ ਬੋਲੀ ਤੇ ਚਾੜਤਾ ਸੀਗਾ ਵਾਹਣ ਇਹ। ਤੇ ਅਸੀਂ ਇਕੱਲਾ ਬੋਲੇ ਸੀ ਆ ਕੇ ਇੱਥੇ ਵੀ ਨਹੀਂ, ਏਦੂੰ ਅਗਲੀ ਕਾਰਵਾਈ ਫਿਰ ਸੜਕ ਤੇ ਬੈਠਾਂਗੇ ਜਾ ਕੇ। ਫਫੜੇ ਵੀ ਇੱਕ ਅੱਜ ਬੋਹੜ ਵੱਢਿਆ ਕਿਸੇ ਭਗਵੰਤ ਮਾਨ ਦੀ ਮਾਤਾ ਜੀ ਦੇ ਨਾਲ ਸਿਕਿਉਰਿਟੀ 'ਚ ਲੱਗਿਆ ਹੋਇਆ ਪੁਲਿਸ ਵਾਲਾ ਮੁੰਡਾ ਹੈ। ਸਿਕਿਉਰਿਟੀ ਚੱਲਦਾ ਅੱਜ ਕੱਲ ਭਗਵੰਤ ਮਾਨ ਦੀ ਮਾਤਾ ਦੇ ਨਾਲ ਪਿੰਡ ਫਫੜੇ ਭਾਈਕੇ ਦਾ, ਉਹ ਵੀ ਮਾਨਸਾ ਦਾ। ਸੱਥ 'ਚ ਖੜਾ ਉਹਨਾਂ ਬੰਦਿਆਂ ਨੇ ਮਿਲ ਕੇ ਕਈਆਂ ਨੇ ਹੋਰ ਨਾਲ ਤੇ ਬੋਹੜ ਵੱਢਤਾ। ਅੱਜ ਉੱਥੋਂ ਵੀ ਆਏ ਆ, ਉਹ ਪਿੰਡ ਵੀ ਸਾਰਾ ਇੱਕ ਪਾਸੇ ਆ। ਸੋ ਜੇ ਅਸੀਂ ਇਸ ਤਰ੍ਹਾਂ ਰੁੱਖਾਂ ਨੂੰ ਬਚਾਉਣ ਲੱਗ ਗਏ, ਸਾਡੀਆਂ ਨਸਲਾਂ, ਸਾਡੀ ਇਹ ਧਰਤੀ, ਸਾਡਾ ਵਾਤਾਵਰਨ, ਸਾਡੇ ਆਉਣ ਵਾਲੇ ਜਵਾਕ ਇੱਥੇ ਤਾਂ ਹੀ ਜਿਉਂਦੇ ਰਹਿਣੇ। ਸੋ ਆਓ ਯਾਰ, ਆਪਾਂ ਇਹਨਾਂ ਨੂੰ ਸੰਭਾਲ ਕੇ, ਇਹ ਸਾਡੇ ਲਈ ਨੇ। ਆਪਾਂ ਇਕੱਲੇ ਨਾ ਦੱਬਾ ਮਾਰ ਕੇ ਵੀ ਧਰਤੀ ਸਾਡੀ ਹੋਈ ਆ, ਦੱਬ ਲਓ ਜੀ। ਹੋਰ ਜੀਵ ਜੰਤੂ, ਜਨੌਰ, ਪੰਛੀ, ਦਰਖਤ, ਬਨਸਪਤੀ, ਇਹ ਸਾਰਿਆਂ ਦੀ ਧਰਤੀ ਆ ਭਰਾਵੋ। ਉਹਨਾਂ ਨੂੰ ਵੀ ਆਪਾਂ ਥਾਂ ਦੇਈਏ, ਇਹ ਸਾਡੇ ਲਈ ਸਹਾਈ ਬਹੁਤ ਹੁੰਦੇ ਆ। ਸੋ ਇਸ ਕਰਕੇ ਆਹ 2 ਕਿੱਲੇ ਜੰਗਲ ਦੇਖ ਲਓ, ਜਿਹੜੇ ਭੰਮੇ ਦੀ ਗੱਲ ਹੋਈ ਸੀਗੀ। ਭੰਮੇ ਮੈਂ ਇੱਥੇ ਪਿੰਡ ਬੋਲਿਆ ਸੀ ਆ ਕੇ ਕਿ 2 ਕਿੱਲੇ ਜੰਗਲ ਵੱਢਿਆ ਗਿਆ, ਪੱਟਿਆ ਗਿਆ, ਵਾਹਿਆ ਗਿਆ। ਉਹ ਆਹ 2 ਕਿੱਲੇ ਜੰਗਲ ਆ ਲਵਾ ਕੇ, ਤਾਰ ਤੂਰ ਮਰਵਾ ਕੇ ਇਹਨਾਂ ਤੋਂ, ਤੇ ਫੇਰ ਇਹਨੂੰ ਕੰਮ ਨੂੰ ਅੰਜਾਮ ਤੱਕ ਲਿਜਾ ਕੇ ਛੱਡਿਆ। ਵਾਲੇ ਕਹਿੰਦੇ ਆ, ਕੀ ਕਰਦੇ ਆ ਜੀ, ਮੁੱਦਾ ਠਾ ਦਿੰਦੇ ਆ, ਪੱਤਰਕਾਰ ਸਵਾਲ ਕਰਦੇ ਆ। ਲੱਖਾ ਮੁੱਦੇ ਠਾ ਦਿੰਦਾ, ਹੱਲ ਨਹੀਂ ਕਰਦਾ। ਲੱਖਾ ਜਿੰਨੇ ਜੋਗਰਾ ਹੈਗਾ ਕਰਦਾ ਆ, ਕਰਕੇ ਦਿਖਾਤਾ। ਨਾ ਬੋਲਦੇ ਅਸੀਂ ਵੀ ਚੁੱਪ ਕਰ ਜਾਂਦੇ। ਇੱਥੋਂ ਮੇਰਾ 100 ਕਿਲੋਮੀਟਰ ਪਿੰਡ ਆ, ਜੇ ਮੈਂ ਵੀ ਚੁੱਪ ਕਰ ਜਾਂਦਾ, ਛੱਡ ਪਰੇ, ਜੰਗਲ ਵਾਹਿਆ ਗਿਆ, ਭੰਮੇ ਵਾਹਿਆ ਗਿਆ, ਆਪਾਂ ਕੀ ਲੈਣਾ ਜੀ। ਆ ਨੇੜੇ ਦੇ ਚੁੱਪ ਹੀ ਸੀ, ਭੰਮਿਆਂ ਵਾਲੇ ਜਾਂ ਹੋਰ ਦੂਜੇ ਦੂਜੇ ਵਾਲੀ ਆਂਢੀ ਗੁਆਂਢੀ ਆ ਨਾਲ ਘਰ ਵਾਲੇ ਵੀ ਚੁੱਪ ਹੀ ਸੀਗੇ। ਮੈਨੂੰ ਐਡੀ ਦੂਰੋਂ ਕੀ ਆਉਣ ਦੀ ਲੋੜ ਪੈਗੀ? ਮੈਂ ਇਹਨਾਂ ਦੀ ਇੱਥੇ ਆ ਕੇ ਛਾਂ ਲੈਣੀ ਆ ਕਿ ਮੈਂ ਇੱਥੇ ਆਕਸੀਜਨ ਲੈਣੀ ਆ ਕੇ ਇਹਨਾਂ ਦਰਖਤਾਂ ਦੀ? ਪਰ ਨਹੀਂ, ਜਿੱਥੇ ਵੀ ਕਿਤੇ ਕੋਈ ਰੁੱਖ ਪੱਟਿਆ ਜਾਊਗਾ, ਵੱਢਿਆ ਜਾਊਗਾ, ਕੋਈ ਰੁੱਖਾਂ ਨੂੰ ਅੱਗ ਲਾਊਗਾ, ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਵੀ ਸਭ ਤੋਂ ਵੱਧ ਸਾਨੂੰ ਬੰਦਾ ਉਹ ਮਾੜਾ, ਉਹ ਬੁਰਾ ਲੱਗਦਾ ਹੈ, ਜਿਹੜਾ ਇਹ ਧਰਤੀ ਨਾਲ, ਇਹ ਕੁਦਰਤ ਨਾਲ ਖਿਲਵਾੜ ਕਰ ਰਿਹਾ, ਚਾਹੇ ਪਾਣੀ ਨਾਲ ਕਰ ਰਿਹਾ, ਚਾਹੇ ਰੁੱਖਾਂ ਨਾਲ ਕਰ ਰਿਹਾ, ਚਾਹੇ ਹਵਾ ਜ਼ਹਿਰੀਲੀ ਕਰ ਰਿਹਾ, ਕਿਸੇ ਵੀ ਰੂਪ ਚ ਜਾਣਬੁੱਝ ਕੇ ਕਰ ਰਿਹਾ, ਆਪਣੀਆਂ ਨਸਲਾਂ ਨੂੰ ਬਰਬਾਦ ਕਰ ਰਿਹਾ। ਉਹ ਬੰਦੇ ਦੇ ਅਸੀਂ ਮੁੱਢ ਤੋਂ ਵੈਰੀ ਤੇ ਅਖੀਰ ਤੱਕ, ਅੰਜਾਮ ਤੱਕ ਲਿਜਾ ਕੇ ਕਹਾਣੀ ਨੂੰ ਛੱਡਾਂਗੇ। ਪੰਜਾਬ ਦੇ ਲੋਕੋ, ਇਹਦੇ ਪ੍ਰਤੀ ਜਾਗਰੂਕ ਹੋ ਜਾਓ। ਨਾ ਆਪਾਂ ਰੁੱਖ ਵੱਢਣ ਦੇਗੇ, ਨਾ ਆਪਾਂ ਪੱਟਣ ਦੇਗੇ। ਡਾਂਗ ਚੱਕਣੀ ਪੈਣੀ ਹੈ, ਡਾਂਗ ਚੱਕੇ ਬਿਨਾਂ ਲੋਕ ਸੂਤ ਨਹੀਂ ਆਉਂਦੇ।
ਜੇ ਨਹੀਂ ਪ੍ਰਸ਼ਾਸਨ ਸੁਣਦਾ ਤਾਂ ਇੱਕ ਵਾਰ ਦੋ ਵਾਰੀ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਮਸਲਾ, ਜਿੱਥੇ ਕਿਤੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਨਾਲ ਦੀ ਨਾਲ ਜਾ ਕੇ ਸੜਕਾਂ ਤੇ ਬਹਿ ਜਾਇਆ ਕਰੋ। ਆਪੇ ਪ੍ਰਸ਼ਾਸਨ ਦੀ ਚੀਕ ਵੱਜੂ, ਆਪੇ ਸਰਕਾਰ ਤੱਕ ਗੱਲ ਪਹੁੰਚੂ, ਲੋਕਾਂ ਦੇ ਵਿੱਚ ਇਹ ਲਹਿਰ ਬਣੂ ਵੀ ਲੋਕ ਪੰਜਾਬ ਦੇ ਰੁੱਖਾਂ ਨੂੰ ਬਚਾਉਣ ਲਈ, ਪਾਣੀ ਨੂੰ ਬਚਾਉਣ ਲਈ, ਇਸ ਸੱਭਿਅਤਾ ਨੂੰ ਬਚਾਉਣ ਲਈ, ਧਰਤੀ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ ਉੱਠ ਖੜੇ ਹੋਏ ਨੇ। ਸੋ ਆਓ ਉੱਠ ਕੇ ਆਪਾਂ ਆਪਣੀਆਂ ਨਸਲਾਂ ਦੀ ਖਾਤਰ ਇਸ ਧਰਤੀ ਨੂੰ ਬਚਾਉਣ ਦੀ ਲੜਾਈ ਲੜੀਏ, ਹਵਾ, ਪਾਣੀ, ਰੁੱਖਾਂ ਨੂੰ ਬਚਾਉਣ ਦੀ ਲੜਾਈ ਲੜੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਧਰਤੀ ਸਦਾ ਲਈ ਹਰੀ ਭਰੀ ਤੇ ਰਹਿਣ ਯੋਗ ਬਣੀ ਰਹੇ। ਸੋ ਆਹ ਤੁਹਾਡੇ ਸਾਹਮਣੇ ਫਿਰ ਦਿਖਾ ਦੇ ਇੱਕ ਵਾਰੀ, ਆਹ 2 ਕਿੱਲੇ ਜੰਗਲ ਦੁਬਾਰਾ ਅਖੀਰ ਤੱਕ। ਨਾਲੇ ਗੱਲ ਹੋਰ ਸੁਣ ਲਓ, ਐ ਨਹੀਂ ਵੀ ਇਹ ਪੱਟਿਆ ਵੱਢਿਆ ਜਾਊਗਾ, ਇਹਨੂੰ ਪੱਟ ਦੇਣਗੇ, ਇਹਦੀ ਰਾਖੀ ਵੀ ਕਰਾਂਗੇ, ਇਹਦੀ ਪੈਰਵਾਈ ਕੀਤੀ ਹੈ, ਰਾਖੀ ਵੀ ਕਰਾਂਗੇ। ਸੋ ਆਓ ਉੱਠ ਕੇ ਆਪਾਂ ਜਿਹੜੇ ਰੁੱਖ ਸਾਡੇ ਲਈ ਸਹਾਈ ਹੁੰਦੇ ਨੇ, ਸਾਡੇ ਜੀਵਨ ਲਈ, ਸਾਡੀ ਜ਼ਿੰਦਗੀ ਲਈ, ਉਹਨਾਂ ਲਈ ਅਸੀਂ ਵੀ ਉਹਨਾਂ ਦੀ ਜ਼ਿੰਦਗੀ ਉਹਨਾਂ ਨੂੰ ਜਿਉਣ ਦਿਓ। ਉਹਨਾਂ ਦੇ ਹਿੱਸੇ ਦੀ ਧਰਤੀ ਆਪਾਂ ਉਹਨਾਂ ਨੂੰ ਦੇ ਕੇ ਉਹਨਾਂ ਦਾ ਹਿੱਸਾ ਆਪਾਂ ਨਾ ਮਾਰੀਏ। ਆਓ ਪੰਜਾਬ ਦੇ ਲੋਕੋ, ਉੱਠ ਕੇ ਇਸ ਲਹਿਰ ਦਾ ਹਿੱਸਾ ਬਣੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।